ਬਹੁਤ ਹੀ ਸੋਹਣਾ ਗੁਰਦੁਆਰਾ। ਦੇਖਿਓ ਤੁਸੀਂ, ਹੁਣ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਮਹਾਰਾਜ ਦੇ। ਆ ਜਾਓ ਅੰਮਾ। ਵਾਹਿਗੁਰੂ ਬਾਬਾ ਜੀ ਚੜ੍ਹਦੀਆਂ ਕਲਾਂ ਬਖਸ਼ਿਓ, ਹਰ ਇੱਕ ਬੰਦੇ ਨੂੰ ਖੁਸ਼ੀ ਦਿਓ। ਵਾਹਿਗੁਰੂ ਬਾਬਾ ਜੀ। ਉਧਰਲੀ ਸਾਈਡ ਰੱਖਿਓ, ਪਰਲੀ ਸਾਈਡ ਦੇ। ਵਾਹਿਗੁਰੂ ਬਾਬਾ ਜੀ। ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ। ਦੇਖ ਕੇ ਨਾ ਇਹ ਚੀਜ਼ਾਂ ਬੜਾ ਰੂਹ ਕੰਬ ਜਾਂਦੀ ਆ। ਕਿੰਨੀਆਂ ਕੁਰਬਾਨੀਆਂ ਦਿੱਤੀਆਂ ਬਾਬਾ ਜੀ ਨੇ ਆਪਣੇ ਲਈ। ਇੱਕ ਇੱਕ ਚੀਜ਼ ਬਿਲਕੁਲ ਉਦਾਂ ਹੀ ਬਣਾਈ ਹੋਈ ਆ।
ਮਾਤਾ ਭਾਗੋ ਜੀ। ਵਾਹਿਗੁਰੂ। ਜ਼ਰੂਰ ਇੱਥੇ ਸਾਰੇ ਮੱਥਾ ਟੇਕਣ ਆਇਓ ਇੱਕ ਵਾਰ। ਜਦੋਂ ਵੀ ਕਿਤੇ ਲੰਘਦੇ ਕਰਦੇ ਹੁੰਦੇ ਹੋ ਤਾਂ ਜ਼ਰੂਰ ਆਇਆ ਕਰੋ ਵਾਹਿਗੁਰੂ ਦੇ ਘਰੇ। ਭਾਈ ਮਹਾ ਸਿੰਘ ਜੀ।
ਮੈਂ ਇੱਕ ਗੱਲ ਦੱਸਣ ਲੱਗੀ ਹਾਂ, ਜਦੋਂ ਅਸੀਂ ਮੱਥਾ ਟੇਕਣ ਲੱਗੇ, ਅੰਦਰ ਜਾ ਕੇ ਬੈਠ ਕੇ ਦੋ ਬੁੜੀਆਂ ਗੱਲਾਂ ਕਰੀ ਜਾਣ। ਮੈਨੂੰ ਨਹੀਂ ਪਤਾ ਉਹ ਕਿਸੇ ਦੀਆਂ ਚੁਗਲੀਆਂ ਕਰਦੀਆਂ ਸੀ, ਪਰ ਇੱਦਾਂ ਚੰਗਾ ਨਹੀਂ ਲੱਗਦਾ ਹਨਾ। ਜਦੋਂ ਕੋਈ ਵੀ ਆਉਂਦਾ ਹੋਵੇ ਸ਼ਰਧਾ ਨਾਲ ਆਇਆ ਕਰੋ। ਥੋੜ੍ਹਾ ਟਾਈਮ ਕੱਢ ਕੇ ਆਉਂਦੇ ਹੋ ਤਾਂ ਤੇ ਹਾਜ਼ਰੀ ਚੰਗੀ ਲਵਾ ਕੇ ਜਾਇਆ ਕਰੋ ਮਹਾਰਾਜ ਦੇ ਘਰੇ, ਕਿਉਂਕਿ ਇੱਥੇ ਕਿਸੇ ਨੇ ਕੁਛ ਨਹੀਂ ਲੈ ਜਾਣਾ, ਤੁਹਾਡੇ ਸਿਰਫ ਤੁਹਾਡੇ ਨਾਲ ਚੰਗੇ ਕਰਮ ਜਾਣੇ ਆ, ਹੋਰ ਤੁਹਾਡਾ ਕਿਸੇ ਨੇ ਕੁਛ ਨਹੀਂ ਯਾਦ ਰੱਖਣਾ। ਤੁਸੀਂ ਚੰਗੇ ਕੰਮ ਕਰਮ ਕੀਤੇ ਹੋਣਗੇ ਨਾ ਤਾਂ ਤੁਹਾਨੂੰ ਯਾਦ ਕਰਨਗੇ ਲੋਕੀ, ਤੇ ਫਿਰ ਤੁਹਾਨੂੰ ਮਹਾਰਾਜ ਦੇ ਘਰੇ ਵੀ ਜਗ੍ਹਾ ਮਿਲ ਜੂਗੀ।
ਅੰਮਾ ਕਿੱਧਰ ਚੱਲ ਗਏ? ਵਾਹਿਗੁਰੂ ਬਾਬਾ ਜੀ, ਕਿੰਨੇ ਸੋਹਣੇ ਬਣਾਏ ਆ ਮੋਰ। ਮੰਮਾ ਆ ਜਾਓ, ਉਹ ਖੜੇ ਆ। ਵਾਹਿਗੁਰੂ ਬਾਬਾ ਜੀ। ਹੁਣ ਆਪਾਂ ਚੱਲੀਏ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਕੋਲ ਮੱਥਾ ਟੇਕਣ। ਸਾਹ ਚੜਿਆ ਕਰਕੇ ਬੋਲਿਆ ਵੀ ਨਹੀਂ ਜਾਂਦਾ।
ਵਾਹਿਗੁਰੂ ਬਾਬਾ ਜੀ।
ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸ। ਬਾਬਾ ਜੀ ਦੇ ਦਰਸ਼ਨ ਆਪਾਂ ਕਰ ਲਏ ਆ। ਹੋਪ ਸੋ ਸਾਰਿਆਂ ਨੇ ਤੁਸੀਂ ਵੀ ਕਰ ਲਏ ਹੋਣਗੇ। ਗਾਇਸ, ਹੁਣ ਤਾਂ ਚਲੋ ਵੱਡੇ ਹੋ ਗਏ, ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਆ ਡੋਲਸ ਪਿੱਛੇ ਇੰਨਾ ਲੜਦੇ ਹੁੰਦੇ ਸੀ, ਘਰਦਿਆਂ ਨੂੰ ਕਹਿਣਾ ਡੋਲ ਲੈਣੀ ਆ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖ ਕੇ ਬੜੀ ਖੁਸ਼ੀ ਆਉਂਦੀ ਹੁੰਦੀ ਆ। ਬੜਾ ਦਿਲ ਕਰਦਾ ਇੱਕ ਵਾਰ ਬਚਪਨ ਫੇਰ ਆਵੇ ਤੇ ਦੁਬਾਰਾ ਇਹੀ ਚੀਜ਼ਾਂ ਨਾਲ ਖੇਡੀਏ। ਆ ਜਾਓ ਅੰਮਾ, ਕੀ ਲੈਣਾ ਤੁਸੀਂ? ਕੀ ਲੈਣਾ ਅੰਮਾ?
ਕਮਲ ਯਾਦ ਆ ਗਿਆ, ਚੇਤਾ ਭੁੱਲ ਗਿਆ ਹੁਣ ਤਾਂ ਕੁਛ ਕਹਿਣ ਲੱਗਾ।
ਕਰ ਲਓ ਯਾਦ। ਉਹ ਦੇਖੋ ਡੈਡੀ ਕਿੱਥੇ ਆ, ਦੇਖ ਰਹੇ ਆ, ਉਹ ਦੇਖੋ ਸੇਵਾ ਤੇ ਲੱਗੇ ਹੋਏ। ਪੁੱਤ ਖੇਡਣਾ ਤੇਰੀਆਂ ਚੀਜ਼ਾਂ ਨਾਲ।
ਬਸ ਨੂੰ ਮੈਂ ਕਹਿੰਦਾ ਤੂੰ ਉੱਥੇ ਭੁੱਲਿਆ ਹੀ ਪਿੰਡ ਭੁੱਲੇ ਤੋਤਾ ਵੀ।
ਤੋਤਾ, ਤੋਤਾ ਕਿੱਥੇ ਆ? ਤੋਤਾ। ਆਂਟੀ ਕਹਿੰਦੇ ਅਸੀਂ ਤੋਤਾ ਲਿਆ।
ਲੈ ਲੈ ਤੋਤਾ।
ਇਹ ਜਵਾਕ ਚਾਹ ਨਹੀਂ ਹੈ ਨਾ, ਜਵਾਕ ਨਾਲ ਕੋਈ ਚੰਗਾ।
ਤੋਤਾ ਪਾਣੀ ਪੀਣਾ ਪੁੱਤ? ਆਏ ਪਾਣੀ ਪਿਆ,
ਹਾਂਜੀ ਆਂਟੀ, ਇਹ ਤਾਂ ਹੈ।
ਸੌ ਰੁਪਏ ਤੇ ਲਾਤਾ ਬਸ ਕੱਲੇ ਤੇ।
ਆਜਾ ਪਾਣੀ ਪਿਆਵਾ।